ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Punjab Health System Corporation sub division ਹਸਪਤਾਲ ਸ਼੍ਰੀ ਚਮਕੌਰ ਸਾਹਿਬ, ਜ਼ਿਲ੍ਹਾ ਰੂਪਨਗਰ। ਦੇਖੋ ਜੀ, ਸ਼੍ਰੀ ਚਮਕੌਰ ਸਾਹਿਬ ਦਾ ਸਰਕਾਰੀ ਹਸਪਤਾਲ ਹੁਣ ਕਿੱਡਾ ਵੱਡਾ ਹੋ ਗਿਆ। ਸੋ ਬਹੁਤ ਇੱਥੇ ਸਹੂਲਤਾਂ, ਜਿਨ੍ਹਾਂ ਨੇ ਵੀ ਬਣਾਇਆ ਉਹਨਾਂ ਦਾ ਵਿਸ਼ੇਸ਼ ਤੌਰ 'ਤੇ ਭਾਈ ਧੰਨਵਾਦ ਆ, ਜਿਨ੍ਹਾਂ ਨੇ ਉਦਘਾਟਨ ਕਰਿਆ ਉਹਨਾਂ ਦਾ ਵੀ ਧੰਨਵਾਦ ਆ। ਪਰ ਇੱਕ ਗੱਲ ਹੈ, ਕੋਈ ਵੀ ਸਰਕਾਰੀ ਕੰਮ ਹੋਵੇ, ਹੁੰਦਾ ਆਪਣਾ ਹੀ ਪੈਸਾ, ਲੋਕਾਂ ਦਾ ਪੈਸਾ। ਜਿੰਨਾ ਆਪਾਂ ਖਰੀਦਦਾਰੀ ਕਰਦੇ ਆ ਨਾ, ਇਹ ਸਾਰਾ ਆਪਣੇ ਪੈਸਿਆਂ ਦਾ ਹੀ ਬਣਦਾ, ਜਿੰਨਾ ਆਪਾਂ ਟੈਕਸ ਦਿੰਦੇ ਆ, ਕੋਈ ਚੀਜ਼ ਖਰੀਦਦੇ ਆ। ਸੋ ਦੇਖੋ ਕਿੰਨੀ ਸੋਹਣੀ ਬਿਲਡਿੰਗ ਬਣ ਚੁੱਕੀ ਹੈ, ਪੂਰੀਆਂ ਰੌਣਕਾਂ ਲੱਗੀਆਂ ਹੋਈਆਂ। ਵੈਸੇ ਤਾਂ ਰੱਬ ਨਾ ਹੀ ਲੈ ਕੇ ਆਵੇ ਹਸਪਤਾਲ ਦੇ ਵਿੱਚ, ਪਰ ਹੁਣ ਤੁਸੀਂ ਦੇਖ ਸਕਦੇ ਹੋ ਸਭ ਇੱਥੇ ਸਹੂਲਤਾਂ ਜਿਹੜੀਆਂ ਪੂਰੀਆਂ ਮਿਲ ਰਹੀਆਂ। ਆਹ ਹੈਲਪ ਡੈਸਕ ਹੈ, ਇੱਥੇ ਆ ਕੇ ਤੁਸੀਂ ਪੁੱਛ ਸਕਦੇ ਹੋ। ਠੀਕ ਆ, ਜਿਹੜੀ ਕਮੀ ਲੱਗੀ ਆ, ਕਮੀ ਇਹ ਆ ਵੀ ਹੁਣ ਦੇਖੋ ਕਿੱਡੀਆਂ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਪਰਚੀ ਕਟਾਉਣ ਵਾਲਿਆਂ ਦੀਆਂ, ਇਹਨਾਂ ਨੂੰ ਵਧਾਉਣਾ ਚਾਹੀਦਾ ਜੀ। ਆਹ ਦੇਖੋ ਮਾਤਾਵਾਂ ਭੈਣਾਂ ਖੜ੍ਹੀਆਂ, ਪਰ ਇੱਦਾਂ ਦੇ 2-3 ਕਾਊਂਟਰ ਚਾਹੀਦੇ ਨੇ ਹੁਣ, ਕਿਉਂਕਿ ਹਸਪਤਾਲ ਵੱਡਾ ਹੋ ਗਿਆ ਅਤੇ ਲੋਕ ਵੀ ਇੱਥੇ ਲਾਗਲੇ ਪਿੰਡਾਂ ਤੋਂ ਕਾਫੀ ਜਿਹੜੇ ਆ ਰਹੇ ਆ। ਆਹ ਦਵਾਈਆਂ ਵਾਲਾ ਪੋਰਸ਼ਨ ਆ ਜੀ, ਜਿੱਥੋਂ ਦਵਾਈਆਂ ਮਿਲਦੀਆਂ। ਸੀਨੀਅਰ ਸਿਟੀਜ਼ਨ ਪਹਿਲੀ ਲਾਈਨ ਮਰਦਾਂ ਲਈ ਅਤੇ ਔਰਤਾਂ ਲਈ ਹੈ ਨਾ। ਇੱਥੋਂ ਆਪਣੀ ਪਰਚੀ ਕਟਾ ਲੈਣੀ ਆ, ਫਿਰ ਆਪਾਂ ਇੱਧਰਲੇ ਦੂਜੇ ਪਾਸੇ ਤੁਹਾਨੂੰ ਲੈ ਕੇ ਜਾਂਦੇ ਹਾਂ ਅਤੇ ਦਿਖਾਉਂਦੇ ਹਾਂ ਵੀ ਕਿੰਨੇ ਡਾਕਟਰ ਜਿਹੜੇ ਇੱਥੇ ਆ ਚੁੱਕੇ ਆ, ਲਿਫਟਾਂ ਲੱਗ ਚੁੱਕੀਆਂ। ਬਹੁਤ ਵਧੀਆ ਜਿਹੜਾ ਆਪਣਾ ਹਸਪਤਾਲ ਬਣ ਗਿਆ ਜੀ, ਸਬ ਡਿਵੀਜ਼ਨ ਹਸਪਤਾਲ ਚਮਕੌਰ ਸਾਹਿਬ ਦਾ, ਮੁਬਾਰਕਾਂ। ਸੋ OPD block ਆ, ਇੱਥੇ ਤੁਸੀਂ ਦੇਖ ਸਕਦੇ ਹੋ ਬੱਚਿਆਂ ਦੇ OPD ਲਈ ਆ, ਕੋਲਡ ਚੇਨ ਪੁਆਇੰਟ ਆ, ਅਤੇ ਬਹੁਤ ਜਿਹੜੇ ਡਾਕਟਰ ਇੱਥੇ ਨੇ ਹੁਣ ਤਾਂ। ਆਹ ਦੰਦਾਂ ਦੀ OPD ਆ, ਦੇਖ ਸਕਦੇ ਹੋ ਇੱਥੇ ਵੀ ਡਾਕਟਰ ਸਾਹਿਬ ਬੈਠੇ ਆ ਅੰਦਰ ਡਾਕਟਰ। ਆਹ ਦੇਖੋ ਜੀ 13 ਨੰਬਰ ਕਮਰਾ ਅੱਖਾਂ ਦੀ OPD, ਅਤੇ 12 number doctor Sarika MD medicine, ਹਰ ਤਰ੍ਹਾਂ ਦੇ ਡਾਕਟਰ ਜਿਹੜੇ ਇੱਥੇ ਮੌਜੂਦ ਆ ਜੀ। ਸੋ ਤੁਸੀਂ ਸਾਰੇ ਆ ਸਕਦੇ ਹੋ। ਆਹ 11 ਨੰਬਰ ਕਮਰਾ, ਇੱਥੇ ਵੀ ਡਾਕਟਰ ਬੈਠੇ ਆ ਜੀ। 10 ਨੰਬਰ ਕਮਰਾ, ਇੱਥੇ ਵੀ ਡਾਕਟਰ ਬੈਠੇ ਆ ਜੀ। ਸੋ ਬਹੁਤ ਵਧੀਆ ਜਿਹੜਾ ਸਰਕਾਰੀ ਹਸਪਤਾਲ ਬਣ ਚੁੱਕਿਆ ਜੀ ਚਮਕੌਰ ਸਾਹਿਬ ਵਾਲਾ। ਸਾਰੇ ਇੱਥੇ ਸਾਧਨ ਦੇਖੋ, ਕੋਈ ਲੋੜ ਪੈ ਜੇ ਐਮਰਜੈਂਸੀ। ਸੋ ਜ਼ਰੂਰ ਸਾਰੇ ਵੀਡੀਓ ਸ਼ੇਅਰ ਕਰ ਦਿਓ ਜੀ। ਗਰਾਊਂਡ ਫਲੋਰ ਆ ਅਤੇ ਆਹ ਦੇਖੋ ਲਿਫਟ ਵੀ, ਲਿਫਟ 'ਚ ਵੀ ਤੁਹਾਨੂੰ ਲੈ ਕੇ ਜਾਂਦੇ ਜੀ। ਆਹ ਲਓ, ਦੇਤੀ ਪਰਮਿਸ਼ਨ ਲਿਫਟ ਨੂੰ।
ਲਓ ਜੀ, ਖੁੱਲ੍ਹ ਗਿਆ ਦਰਵਾਜ਼ਾ, ਆ ਗਿਆ ਆਪਾਂ ਅੰਦਰ। ਮੈਂ ਤੁਹਾਨੂੰ ਗਰਾਊਂਡ ਫਲੋਰ ਤੇ ਲੈ ਜਾਵਾਂ, ਪਹਿਲਾਂ ਗਰਾਊਂਡ ਫਲੋਰ ਦਿਖਾ ਦੇਵਾਂ ਜਿੱਥੇ ਪਾਰਕਿੰਗ ਆ। ਲਿਫਟ ਬੜੀ ਸੋਹਣੀ ਬਣ ਚੁੱਕੀ ਆ। ਵਧੀਆ ਪ੍ਰਾਈਵੇਟ ਹਸਪਤਾਲ ਨਾਲੋਂ ਘੱਟ ਨਹੀਂ ਹੈਗਾ ਹੁਣ ਇਹ ਹਸਪਤਾਲ ਆਪਣਾ। ਗਰਾਊਂਡ ਫਲੋਰ ਤੇ ਆਪਾਂ ਚੱਲਦੇ ਹਾਂ ਜੀ। ਲਓ, ਆਹ ਦੇਖੋ ਜੀ ਗਰਾਊਂਡ ਫਲੋਰ, ਜਿੱਥੇ ਗੱਡੀਆਂ ਦੀ ਪਾਰਕਿੰਗ ਬਹੁਤ ਵਧੀਆ ਥੱਲੇ ਬਣ ਚੁੱਕੀ ਹੈ। ਮੋਟਰਸਾਈਕਲ, ਗੱਡੀਆਂ ਤੁਸੀਂ ਇੱਥੇ ਲਾ ਸਕਦੇ ਹੋ। ਆਹ ਦੇਖੋ, ਆ ਰਹੇ ਆ ਜੀ ਲੋਕੀ, ਗੱਡੀਆਂ ਲਗਾਤੀਆਂ। ਪਾਰਕਿੰਗ ਦੇਖੋ ਕਿੱਡੀ ਵੱਡੀ ਹੋ ਗਈ ਹੈ। ਹਸਪਤਾਲ ਦੇ ਬਾਹਰ ਵੀ ਜਿਹੜੀ ਬਹੁਤ ਵੱਡੀ ਪਾਰਕਿੰਗ ਹੈ। ਸੋ ਮੈਂ ਵੀ ਇਹਨਾਂ ਦੇ ਨਾਲ ਹੀ ਜਿਹੜਾ ਚੱਲਦਾ, ਤੁਹਾਨੂੰ ਦਿਖਾਉਂਦਾ ਅੱਗੇ। ਗਰਾਊਂਡ ਫਲੋਰ ਤੋਂ ਪੌੜੀਆਂ ਜਾਂਦੀਆਂ, ਪੌੜੀਆਂ ਚੜ੍ਹ ਕੇ ਵੀ ਜਾ ਸਕਦੇ। ਲਿਫਟ ਲੱਗੀ ਹੋਈ, ਲਿਫਟ 'ਚ ਜਾਣਾ, ਲਿਫਟ 'ਚ ਆ ਜਾਓ ਜੀ। ਲਓ ਜੀ, ਫਿਰ ਆਪਾਂ ਆ ਗਏ। ਹੁਣ ਆਪਾਂ ਜਾਂਦੇ ਹਾਂ ਦੂਜੀ ਮੰਜ਼ਿਲ 'ਤੇ। ਆ ਇੱਕ ਨੰਬਰ ਮੰਜ਼ਿਲ 'ਤੇ ਜਿਹੜਾ ਤੁਸੀਂ ਦੇਖਿਆ ਹੈ ਨਾ, OPD ਆ, ਪਰਚੀਆਂ ਕੱਟ ਹੁੰਦੀਆਂ, ਦਵਾਈਆਂ ਮਿਲਦੀਆਂ। ਹੁਣ ਮੈਂ ਤੁਹਾਨੂੰ ਉੱਪਰ ਲੈ ਕੇ ਚੱਲਦਾ 2 ਨੰਬਰ 'ਤੇ ਜੀ। ਆਹ ਦੇਖੋ, 15 ਪਰਸਨ, 1020 ਕਿਲੋਗ੍ਰਾਮ ਦਾ ਜਿਹੜਾ ਵਜਨ ਪਾਸ ਆ ਇਹਦੇ 'ਚ। ਸੋ ਆਹ ਦੇਖੋ ਜੀ, ਸੈਕੰਡ ਫਲੋਰ 'ਤੇ ਆ ਗਿਆ ਜੀ, ਆਪਰੇਸ਼ਨ ਥੀਏਟਰ ਬਲਾਕ ਵਾਰਡ। ਦੇਖੋ ਕਿੰਨਾ ਸੋਹਣਾ ਬਣ ਚੁੱਕਿਆ ਜੀ। ਸਾਰਾ ਹਸਪਤਾਲ ਬਹੁਤ ਵੱਡਾ ਹੋ ਗਿਆ, ਬਹੁਤ ਸੋਹਣਾ ਬਣ ਗਿਆ। ਪੀਣ ਵਾਲਾ ਪਾਣੀ, ਸੋ ਸਾਰੇ ਪੂਰੇ ਪ੍ਰਬੰਧ ਹਾਲੇ। ਆਹ ਦੇਖੋ ਜੀ, ਜ਼ਰੂਰ ਸਾਰੇ ਵੀਡੀਓ ਸ਼ੇਅਰ ਕਰਦੇ ਜਾਓ। ਹਰ ਜਿਹੜੇ ਉਪਕਰਨ ਸਾਧਨ ਇੱਥੇ ਮੌਜੂਦ ਆ ਜੀ ਹੁਣ। ਆਹ ਦਫ਼ਤਰ ਆ ਜੀ, SMO office. ਇਹ ਆ ਜੀ ਸੈਕੰਡ ਫਲੋਰ। ਬਾਕੀ ਮਰਦਾਂ ਲਈ ਟੋਇਲਟ ਆ, ਔਰਤਾਂ ਲਈ ਟੋਇਲਟ ਆ ਜੀ, ਵਧੀਆ ਬਣੇ ਹੋਏ ਆ। ਪੀਣ ਵਾਲਾ ਪਾਣੀ ਆ ਠੰਡਾ ਠੰਡਾ। ਬਾਕੀ ਪੌੜੀਆਂ ਵੀ ਜਾਂਦੀਆਂ, ਜਿਨ੍ਹਾਂ ਨੇ ਪੌੜੀਆਂ ਰਾਹੀਂ ਜਾਣਾ ਪੌੜੀਆਂ ਰਾਹੀਂ ਜਾ ਸਕਦੇ ਆ, ਜਿਹਨਾਂ ਨੇ ਲਿਫਟ ਰਾਹੀਂ ਜਾਣਾ, ਆਪਾਂ ਬਲੌਗ ਬਣਾ ਰਹੇ ਹਾਂ ਤਾਂ ਕਰਕੇ ਆਪਾਂ ਲਿਫਟ ਚੂਜ਼ ਕਰੀਏ।
ਸੁਨੀਲ ਆਪਣਾ ਮਿੱਤਰ ਮਿਲ ਗਿਆ ਸੀ, ਮਿਲ ਕੇ ਗਿਆ। ਲਓ ਜੀ, ਹੁਣ ਆਪਾਂ ਸੈਕਿੰਡ ਫਲੋਰ ਤੇ ਸੀ, ਆਪਾਂ ਚੱਲੇ ਹੁਣ ਇੱਕ ਫਲੋਰ ਤੇ। ਆਓ, ਜਿਹਨੇ ਗਰਾਊਂਡ ਫਲੋਰ ਜਾਣਾ, ਗੱਡੀ ਥੱਲੇ ਪਾਰ ਕਰਕੇ ਉੱਪਰ ਆ ਸਕਦੇ ਆ। 6-7 ਡਾਕਟਰ ਹੈਗੇ ਆ ਉਰੇ, ਸਕਿੰਨ ਦੇ ਵੀ ਹੈਗੇ ਆ, ਅੱਖਾਂ ਦੇ ਆ, ਦੰਦਾਂ ਦੇ ਆ, MD ਆ ਆਪਣਾ, ਸੌਰੀ, ਮੈਡੀਸਨ ਵਾਲੇ ਡਾਕਟਰ ਆ। ਸੋ ਫਿਰ ਆ ਗਏ ਆਪਾਂ ਉੱਥੇ ਹੀ। ਸੋ ਜ਼ਰੂਰ ਸਾਰੇ ਵੀਡੀਓ ਸ਼ੇਅਰ ਕਰ ਦਿਓ ਜੀ। ਜਿਹੜੀ ਕਮੀ ਲੱਗੀ ਉਹੀ ਆ ਵੀ ਇਹ ਲਾਈਨਾਂ ਬੜੀਆਂ ਲੰਮੀਆਂ ਲੱਗ ਜਾਂਦੀਆਂ ਨਾ ਜਦੋਂ ਆਪਾਂ ਰਜਿਸਟ੍ਰੇਸ਼ਨ ਕਰਾਉਂਦੇ ਆ। ਸੋ ਇਹ 2-3 ਕਾਊਂਟਰ ਇੱਦਾਂ ਦੇ ਹੋਰ ਚਾਹੀਦੇ ਆ। ਬਹੁਤ ਜ਼ਿਆਦਾ ਜਿਹੜੇ ਲੋਕੀ ਇੱਥੇ ਦੇਖਿਆ ਵੀ ਖੱਜਲ ਖੁਆਰ ਹੁੰਦੇ ਆ, ਕਾਫੀ ਟਾਈਮ ਖੜ੍ਹਨਾ ਪੈਂਦਾ। ਦਵਾਈਆਂ ਵਾਲੇ ਪਾਸੇ ਵੀ ਉਸੇ ਤਰ੍ਹਾਂ ਫਿਰ ਦੁਬਾਰਾ ਜਿਹੜੀ ਭੀੜ ਲੱਗ ਜਾਂਦੀ ਆ। ਆ ਬੱਚਿਆਂ ਦੀ OPD ਆ ਜੀ, ਗਾਇਨੀ OPD ਆ, ਆਯੂਸ਼ OPD ਆ। ਹਰ ਕਮਰੇ ਦੇ ਵਿੱਚ ਜਿਹੜੇ ਡਾਕਟਰ ਬੈਠੇ ਨੇ, ਲੋਕ ਬੈਠੇ ਆ, ਆਪਣੀ ਵਾਰੀ ਦਾ ਇੰਤਜ਼ਾਰ ਕਰਦੇ ਆ। ਸੋ ਜ਼ਰੂਰ ਸਾਰੇ ਵੀਡੀਓ ਸ਼ੇਅਰ ਕਰ ਦਿਓ ਜੀ। ਆਹ ਦੰਦਾਂ ਦੀ OPD ਮੈਂ ਦੁਬਾਰਾ ਦਿਖਾ ਰਿਹਾ ਜੀ, ਡਾਕਟਰ ਨੀਰੂ ਜੀ MD। ਅੱਖਾਂ ਦੀ OPD doctor Sarika MD, medicine specialist, ਬਹੁਤ ਵੱਡੇ ਡਾਕਟਰ ਹੁੰਦੇ ਜੀ MD ਵੀ। ਆਹ ਸਕਿੰਨ ਦੇ ਆਪਣੇ ਡਾਕਟਰ ਆ, ਹੱਡੀਆਂ ਦੇ ਡਾਕਟਰ ਆ ਜੀ। ਇੰਜੈਕਸ਼ਨ ਰੂਮ, ਡਾਕਟਰਾਂ ਦਾ ਲਾਊਜ, ਆਰੋਗਿਆ ਮਿੱਤਰ ਮਦਦ ਕੇਂਦਰ ਵੀ ਇੱਥੇ ਆ ਕੇ ਤੁਸੀਂ ਜਿਹੜਾ ਆਰੋਗਿਆ ਮਿੱਤਰ ਦਾ ਕਾਰਡ ਆਪਣਾ ਬਣਵਾ ਸਕਦੇ ਆ। ਚਾਰੇ ਪਾਸੇ ਘੁੰਮਿਆ, ਪਰ ਆਹ ਲਾਈਨ ਦੇਖੋ ਵੱਧਦੀ ਜਾ ਰਹੀ ਹੈ, ਤੁਸੀਂ ਦੇਖ ਸਕਦੇ ਹੋ ਨਾ, ਜਿਹੜੀ ਪਰਚੀ ਕੱਟਦੇ ਆਪਾਂ ਰਜਿਸਟ੍ਰੇਸ਼ਨ ਕਰਾਉਂਦੇ ਹਾਂ। ਸੋ ਇੱਥੋਂ ਦਵਾਈਆਂ ਲੈਂਦੇ ਹਾਂ। ਆ ਗਿਆ ਜੀ ਆਪਣਾ lab, x-ray, emergency ward. ਸੋ ਸਾਰੇ ਜ਼ਰੂਰ ਵੀਡੀਓ ਸ਼ੇਅਰ ਕਰਦੇ ਜਾਓ ਜੀ। ਬੜੀ ਮਾਣ ਵਾਲੀ ਗੱਲ ਆ ਜੀ, ਆਪਣਾ ਹਸਪਤਾਲ ਬਹੁਤ ਵੱਡਾ ਜਿਹੜਾ ਹੋ ਚੁੱਕਿਆ। ਆ ਜੀ ਲੈਬ, 20 ਨੰਬਰ ਕਮਰਾ ਜੀ, ਸੈਂਪਲ ਕਲੈਕਸ਼ਨ ਏਰੀਆ ਜੀ। ਲੈਬ ਟੈਸਟ ਜਿਹੜੇ ਉਰੇ ਹੁੰਦੇ ਆ ਜੀ ਉਹ ਲਿਖੇ ਹੋਇਆ, ਟਾਈਮ ਲਿਖਿਆ ਵਾ ਉਰੇ, ਪੜ੍ਹ ਲਓ। ਸੈਂਪਲ ਲੈਣ ਦਾ ਸਮਾਂ ਜਿਹੜਾ 8 ਤੋਂ 11 ਵਜੇ ਤੱਕ ਆ, ਸਰਦੀਆਂ ਵਿੱਚ 9 ਤੋਂ 12 ਵਜੇ ਤੱਕ ਆ। ਰਿਪੋਰਟ ਲੈਣ ਦਾ ਸਮਾਂ ਗਰਮੀਆਂ ਵਿੱਚ ਦੁਪਹਿਰ 1 ਵਜੇ, ਸਰਦੀਆਂ ਵਿੱਚ ਦੁਪਹਿਰ 2 ਵਜੇ, ਠੀਕ ਆ। ਬਾਕੀ ਆਹ ਟੈਸਟ ਇੱਥੇ ਹੁੰਦੇ ਆ। ਐਕਸਰੇ ਰਿਪੋਰਟ ਆਹ ਦੇਖ ਸਕਦੇ ਹੋ। ਐਮਰਜੈਂਸੀ ਹੈਲਪਲਾਈਨ ਨੰਬਰ ਹੈ ਜੀ।
ਸੋ ਜਰੂਰ ਸਾਰੇ ਵੀਡੀਓ ਨੂੰ ਸ਼ੇਅਰ ਕਰ ਦਿਓ। ਮੈਂ ਤੁਹਾਡਾ ਆਪਣਾ ਕਮੈਂਟਰ, ਲਿਖਾਰੀ ਅਤੇ ਗਾਇਕ JRC Shri Chamkaur Sahib ਤੋਂ। ਐਸੇ ਤਰ੍ਹਾਂ ਆਪਣੇ ਜਿਹੜੇ ਬਲੌਗ ਆਉਂਦੇ ਰਹਿਣਗੇ। ਕਮੈਂਟਰੀ ਅਤੇ ਲਾਈਵ ਕਰਾਉਣ ਦੇ ਲਈ ਵੀ ਤੁਸੀਂ ਬੁੱਕ ਕਰ ਸਕਦੇ ਹੋ ਅਤੇ ਵੀਡੀਓ ਸਾਰੇ ਜਰੂਰ ਸ਼ੇਅਰ ਕਰ ਦਿਓ ਜੀ। ਧੰਨਵਾਦ ਸਾਰਿਆਂ ਦਾ।